ਇੱਕ ਮੇਰਾ ਵੀਰ ਨੂੰ ਰਣੇ ਉਹਨੇ ਮੈਸੇਜ ਕਰਿਆ ਵੀ ਅੱਜ ਕੱਲ ਤਾਹਾਂ ਕੌਣ ਪਾ ਕੇ ਚਲਾਉਂਦਾ, ਕੰਟਰੋਲ ਕਰਦਾ ਕੌਣ ਕਰਦਾ ਮਸ਼ੀਨ ਨੂੰ। ਉਹ ਭਾਈ ਸਾਹਿਬ, ਅੱਜ ਕੱਲ ਤਾਂ ਟਈਏ ਲੱਗਣ ਲੱਗ ਗਏ ਥੱਲੇ ਮਸ਼ੀਨ ਦੇ, ਜਿੱਥੇ ਬੰਨ ਕੇ ਤੋਰਦੇ ਉੱਥੇ ਤੁਰੀ ਫਿਰਦੀ ਆ। ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਕੰਟਰੋਲ ਹੀ ਕੰਮ ਕਰਦੀ ਸੀਗੀ। ਕਿਤੇ ਕਣਕ ਬੀਜੀ ਹੈ ਕਿ ਬੀਜੀ ਨਹੀਂ, ਫਸਲ ਵੀ ਸਿਆਣਿਆਂ ਤੋਂ ਪੁੱਛ ਲਈ ਵੀ ਕੰਟਰੋਲ ਕੀ ਚੀਜ਼ ਆ। ਕੰਟਰੋਲ ਉਹ ਚੀਜ਼ ਆ ਜਦੋਂ ਸੁਭਾਗਾ ਵੱਜਦਾ, ਕਈ ਵਾਰੀ ਥਾਂ ਉੱਚਾ ਆ ਗਿਆ, ਟਰੈਕਟਰ ਚੜ੍ਹ ਗਿਆ, ਆਟੋਮੈਟਿਕ ਲਿਫਟ ਥੱਲੇ। ਕਈ ਵਾਰੀ ਥਾਂ ਉੱਚਾ ਗਿਆ, ਟਰੈਕਟਰ ਨੀਵਾਂ ਹੋ ਗਿਆ ਤਾਂ ਉਹ ਮਸ਼ੀਨ ਗਾਸੀ ਜਾਂਦੀ ਆ। ਕੰਟਰੋਲ ਜ਼ਰੂਰੀ ਆ ਲਾ ਕੇ ਰੱਖਣੀ, ਕਣਕ ਬੀਜਣੀ ਹੋਵੇ ਜਾਂ ਕੁਛ ਮਰਜ਼ੀ ਕਰਨਾ ਹੋਵੇ। ਆ ਵੇਖੋ ਜੀ ਢੋਲ ਨਾ ਸਪਰੇਅ ਪੰਪ ਵਾਲਾ ਆਪਣਾ, ਉਦੋਂ ਇਹੋ ਜਿਹੇ ਰਿਵਾਜ ਸੀਗੇ, ਐਡੇ ਕੁ ਢੋਲ ਹੀ ਚੱਲਦੇ ਹੁੰਦੇ ਸੀ ਉਦੋਂ। ਤੇ ਆਹ ਪੰਪ ਪੰਪ ਤਾਂ ਬਦਲਤਾ ਆਪਾਂ, ਆਹ ਸੁੰਡ ਵੀ ਨਾਲ ਦਾ ਉਦੋਂ ਦਾ। ਆਹ ਹਾਲੇ ਰੋਡ ਚੱਕ ਦੀ ਸ਼ੇਰ ਕੋਈ ਮੰਗ ਕੇ ਲੈ ਗਿਆ, ਨਾਲ ਲੱਗ ਗਿਆ ਬਿੰਗਾ, ਕੁਛ ਮੈਥੋਂ ਹੋ ਗਿਆ, ਕੁਛ ਪਹਿਲਾਂ ਕਰਿਆ ਹੋਇਆ ਸੀ। ਸਪਰੇਅ ਕਰਦੇ ਆ ਅੱਜ, ਮੈਗਜ਼ੀਨ ਕਿਹੜੀ ਕਿਹੜੀ ਪਾਵਾਂਗੇ ਉਹ ਤੁਹਾਨੂੰ ਦੱਸਦੇ ਆ ਸਾਰੀ। ਟਰੈਕਟਰ ਐ ਸੋਹਣਾ ਹੈਗਾ, ਹੁਣ ਲੱਗਦਾ ਵੀ ਸਤਾਰਾਂ ਦਾ ਟਾਇਰ ਪਾਇਆ ਹੈਗਾ, ਹੁਣ ਹੈਗਾ ਚੌੜਾ ਪੂਰਾ। ਹੂੰ ਪਹਿਲਾਂ ਛੋਟੇ ਛੋਟੇ ਜਿਹੇ ਲੱਗਦੇ ਸੀ ਪਹਿਲਾਂ। ਆ ਦੇਖੋ, ਆਹ ਪਾਤੀ ਡੰਡਾ ਥੱਲੇ ਨਾਲ ਦੀ ਨਾਲ, ਉੱਪਰ ਨਹੀਂ ਪਾਇਆ ਥੱਲੇ ਪਾਤਾ, ਕਿਉਂਕਿ ਹੁਣ ਇਹ ਤੇ ਵਜਨ ਟਿਕਣਾ ਹੈਗਾ। ਤੇ ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ ਸਾਰੀ YouTube ਤੇ Facebook ਦੇਖਣ ਵਾਲੇ ਭਰਾਵਾਂ ਦਾ ਧੰਨਵਾਦ। ਤੇ ਵੀਰ ਮੇਰੇ ਉਹ ਜਿਹੜੇ ਭਰਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਵੀਰ ਮੰਨ ਕੇ ਨਾ ਵੇਖਿਆ ਕਰੋ ਵੀਡੀਓ ਹਨਾ। ਤੇ ਲਓ ਜੀ, ਸਪਰੇਅ ਕਰਨ ਚੱਲੇ ਹਾਂ ਅੱਜ ਕਣਕ ਤੇ, ਕਣਕ ਨੂੰ ਰਮਾਉਣ ਲੱਗਾਂਗੇ ਤੇ ਅੱਜ ਚੱਲੇ ਹਾਂ ਸਪਰੇਅ ਕਰਨ। ਢੋਲ ਪਾ ਲਿਆ ਮੰਗਰ ਤੇ ਭਰਦੇ ਹਾਂ ਢੋਲ। ਆਹ ਢੋਲ ਆਪਾਂ ਦੋ ਹਜ਼ਾਰ ਦੋ ਹਜ਼ਾਰ ਨੌ ਚ ਲੈਤਾ ਕਿ ਦਸ ਚ ਲੈਤਾ ਢੋਲ? ਆਹ ਦੋ ਹਜ਼ਾਰ ਅੱਠ ਦਾ ਢੋਲ ਆ ਤੇ ਪੈਪ ਪੂਪ ਆ ਤਾਂ ਅੱਜ ਨਵੀਂ ਲਾਤੀ ਸਾਡੇ ਬੰਦੇ ਨੇ ਦੁਬਾਰੇ ਆ। ਨੌ ਦਾ ਆਹ ਪੈਪ ਨਾਲ ਆ ਸਾਡੇ ਕੋਲੇ ਹਨਾ, ਦਸ ਐਮ ਐਮ ਦੀ ਪੈਪ ਆ, ਉਹੀ ਟੈਂਕੀ ਆ, ਸਾਰਾ ਕੁਝ ਉਹੀ ਆ, ਦੇਖ ਸਕਦੇ ਹੋ ਤੁਸੀਂ ਦੋ ਹਜ਼ਾਰ ਨੌ ਦਾ ਗਾ ਹਨਾ। ਮੈਂ ਤੁਹਾਨੂੰ ਦਿਖਾਉਣਾ ਸਾਰਾ ਬਰੀਕੀ ਨਾਲ ਵੀ ਸੰਦ ਦੀ ਸਾਂਭ ਰੱਖਣੀ ਜ਼ਰੂਰੀ ਆ ਹਨਾ। ਲਓ ਜੀ, ਮੈਗਜ਼ੀਨ ਸਪਰੇਅ ਵੀ ਕਰਤੀ ਤੇ ਯੂਰੀਆ ਵੀ ਛੱਡਤੀ ਹਨਾ। ਤੇ ਹੁਣ ਚੱਲੀ ਜਾਂਦਾ ਪਾਣੀ ਦਾ ਕੰਮ, ਅੱਜ ਪਾਣੀ ਲਾਉਣ ਲੱਗਦੇ ਆ ਪਹਿਲੇ ਦਿਨ। ਅਸਲ ਦੇ ਵਿੱਚ ਮੇਰੇ ਭਰਾ ਇਹ ਦੱਸੋ ਵੀ ਪਾਣੀ ਅਸਲ ਕਿੰਨੇ ਦਿਨਾਂ ਨੂੰ ਕਣਕ ਨੂੰ ਲਾਉਣਾ ਚਾਹੀਦਾ ਨਾ, ਵੀ ਕਿੰਨੇ ਦਿਨਾਂ ਤੋਂ। ਹੁਣ ਮੈਂ ਖਾਲ ਕੱਢ ਕੇ ਆਇਆ, ਜੇ ਕਹੀ ਮੇਰੀ ਲਿਬੜੀ ਪਈ ਹੈ, ਖਾਲ ਕੱਢ ਕੇ ਆਇਆ, ਰਹਿੰਦਾ ਸੀ ਤਕਰੀਬਨ ਦਸ ਬਾਰਾਂ ਕਰਮਾ ਰਹਿ ਗਿਆ ਸੀ, ਉੱਤੇ ਛੱਡ ਗਏ ਉਹ। ਚੱਲ ਅੱਜ ਮੈਂ ਕੱਢ ਕੇ ਆਇਆ, ਸਰਕਾਰੀ ਖਾਲ ਆ ਤੇ ਤਕਰੀਬਨ ਘੱਟੋ ਘੱਟ ਸੱਤ ਅੱਠ ਕਿੱਲੇ ਆਹੀ ਆਪਾਂ ਆਪਾਂ ਕੱਢਿਆ ਹੈਗਾ, ਹੋਰ ਕਿਸੇ ਭਰਾ ਨੇ ਹੱਥ ਨਹੀਂ ਲਾਇਆ ਜਮਾਂ ਉਹਨੂੰ ਹਨਾ। ਤੇ ਲੱਗੇ ਪਏ ਆ ਜੀ, ਅੱਜ ਪਾਣੀ ਲਾਉਣ ਲੱਗਦੇ ਆ। ਲਾਈਟ ਉਹ ਤਾਂ ਰੋਜ਼ ਤੜਕੇ ਅੱਠ ਵਜੇ, ਸਾਢੇ ਅੱਠ, ਨੌਂ ਵਜੇ ਉੱਠੀ ਦਾ, ਅੱਜ ਸੱਤ ਵਜੇ ਉੱਠ ਖੜੇ ਵੀ ਲਾਈਟ ਆਊਗੀ। ਸਾਲੀ ਸਾਢੇ ਦਸ ਹੋ ਗਏ, ਲਾਈਟ ਹਜੇ ਨਹੀਂ ਆਈ ਹਨਾ। ਚੱਲ ਦੇਖਦੇ ਆਂ। ਤੇ ਉਹੀ ਸੱਤ ਅੱਠ ਇਹਨਾਂ ਨੇ ਰਾਤ ਦੇ ਵਜਾਈ ਦੇਣੇ ਆ ਝੋਟਿਆਂ ਨੇ, ਪਾਣੀ ਧਾਣੀ ਲਵਾਉਂਦੇ ਨੂੰ ਅੱਠ ਵੱਜ ਜਾਣੇ, ਘੰਟਾ ਨਿਕਾਲ ਹੀ ਆਈ ਜਾਣਾ ਮਗਰੋਂ ਹਨਾ। ਤੁਹਾਨੂੰ ਸਾਰੇ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਕਣਕਾਂ ਵੀ ਦਿਖਾਵਾਂਗੇ। ਤੁਹਾਨੂੰ ਕਣਕ ਦਿਖਾਉਣਾ ਤਾਂ ਆਹ ਦਿਖਾਉਂਦੇ ਆ ਆਪਣੀ ਵੱਟ ਖਾਲ। ਚਲਾ ਖਾਲ ਹੁਣ ਨਵਾਂ ਬਣੂਗਾ, ਉੱਨੀ ਸੌ ਛਿਆਸੀ ਦਾ ਮੇਰੇ ਜਨਮ ਵੇਲੇ ਦਾ ਬਣਿਆ ਹੋਇਆ ਸੀ ਆਹ ਖਾਲ, ਹਜੇ ਤੱਕ ਸਲਾਮਤ ਸੀਗਾ, ਤੁਹਾਨੂੰ ਦਿਖਾਵਾਂ ਹਨਾ। ਪਰ ਇਹ ਹੁਣ ਕਹਿੰਦੇ ਵੀ ਨਵਾਂ ਬਣੂਗਾ। ਹੁਣ ਇੱਕ ਗੱਲ ਹੋਰ ਹੋ ਗਿਆ ਸਿਆਪਾ ਸਾਲਾ ਮੇਰਾ, ਹੁਣ ਇੱਧਰ ਕਣਕ ਬੀਜਤੀ, ਇਹ ਵਿਹਲੇ ਟਾਈਮ ਦਾ ਕੰਮ ਹੁੰਦਾ। ਤੁਸੀਂ ਮਿੱਟੀ ਦੱਸੋ ਵੀ ਵੱਟ ਨਾਲ ਕਿਵੇਂ ਲਾਈ ਹੋਈ ਹੈ ਨਾ ਯਾਰ। ਖਾਲ ਦੇਖੋ ਤੁਸੀਂ, ਕੰਮ ਸ਼ੌਂਕ ਦਾ ਹੁੰਦਾ ਜਿਹੜਾ ਵੀ ਕਰੋ ਹਨਾ, ਸਾਰਾ ਸ਼ੌਂਕ ਦਾ ਕਰੋ, ਲੱਲ ਪੱਲ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਆਹ ਦੇਖੋ ਨਾ, ਐ ਮੋਟਰਾਂ ਦੋ ਛੱਡ ਦਾਂਗੇ ਇਹਦੇ ਵੀ, ਇਹਦੀ ਧਰਤੀਆਂ ਤੁਰੀਆਂ ਹੋਣਗੀਆਂ ਹਨਾ, ਇਹ ਥੋੜੀ ਜਿਹੀ ਪਾਣੀ ਚੜ ਜੂਗਾ। ਤੇ ਆਹ ਦੇਖੋ ਖਾਲ ਨਾਲ ਮਿੱਟੀ ਨਾਲ ਵੱਟ ਲਾਈ ਹੋਈ, ਇਧਰੋਂ ਨਹੀਂ ਖਾਲ ਢਾਹ ਗਏ ਇੰਨਾ ਕੁ ਪੱਕਾ ਖਾਲ ਖਾਲ ਬਣਨਾ ਹੈਗਾ। ਤੇ ਆਹ ਤੁਹਾਨੂੰ ਜਿਹੜੀ ਮੈਂ ਮੇਨ ਚੀਜ਼ ਦਿਖਾਉਣਾ, ਕਣਕ ਦਿਖਾਉਣਾ ਹਨਾ। ਆਹ ਕਣਕ ਆ, ਉਹ ਵੀ ਵਾਹਣ ਆਪਣਾ ਨਾਲ ਆ ਵੀ ਆਪਣਾ ਹਨਾ। ਜਿਹੜੀ ਵੱਡੀ ਗੱਲ ਕੀ ਸੀ, ਵੱਡੀ ਗੱਲ ਇਹ ਸੀ ਵੀ ਇਹ ਕਣਕ ਇੱਕ ਦਿਨ ਦੀ ਬਜਾਨ ਸੀ ਸਾਡੀ, ਉਹ ਤੜਕੇ ਮੰਨ ਕੇ ਚੱਲ ਵੀ ਆਹ ਦੁਪਹਿਰੇ ਤੋਂ ਬਾਅਦ ਬੀਜਤੀ, ਉਹ ਪਹਿਲਾਂ ਬੀਜਤੀ। ਹੁਣ ਆਹ ਕਣਕ ਤੁਸੀਂ ਦੇਖੋਗੇ, ਇੱਥੋਂ ਤਾਂ ਵੀ ਦੇਖ ਸਕਦੇ ਹੋ ਤੁਸੀਂ ਵੀ ਬਹੁਤ ਵੀ ਹਰਾ ਹੋਇਆ ਦੇਖੋ ਹੂੰ, ਕਿਉਂਕਿ ਹਜੇ ਇਹ ਅੱਠ ਤਰੀਕ ਦੀ ਬੀਜੀ ਹੋਈ ਹੈ ਇਹ, ਤੇ ਤਕਰੀਬਨ ਵੀਹ ਕੁ ਦਿਨ ਹੋਏ ਨੇ ਅੱਜ ਕਣਕ ਬੀਜੀ ਨੂੰ, ਵੀਹ ਲਾ ਲਓ ਬਾਈ ਬਾਈ ਕੁ ਦਿਨ ਹੋ ਗਏ ਨਾ ਕਣਕ ਬੀਜੀ ਨੂੰ ਇਹਨੂੰ। ਤੇ ਆਹ ਕਣਕ ਹੈ ਜਿਹੜੀ ਤੁਹਾਨੂੰ ਇਹ ਵੀ ਦਿਖਾਉਣਾ ਮੈਂ, ਤੁਹਾਨੂੰ ਖਾਲ ਵੀ ਦਿਖਾਉਣਾ, ਖੜ ਜਾ ਇੱਧਰ ਮੈਂ ਤੇ ਮਾਰੋ ਨਿਗਾਹ ਖਾਲ। ਕਣਕ ਦੀ ਗੱਲ ਫੇਰ ਕਰਦੇ ਆ, ਖਾਲ ਕਿੰਨੀ ਮਾਰੋ ਨਿਗਾਹ, ਤੁਹਾਨੂੰ ਸਾਰੀ ਕਣਕ ਦਿਖਾਵਾਂਗੇ ਅੱਜ ਹਨਾ। ਜਿਹੜੀ ਆਹ ਕਣਕ ਆ, ਇਹ ਕਣਕ ਤੇ ਵਾਹਣ ਥੋੜਾ ਜਿਹਾ ਗਿੱਲਾ ਸੀਗਾ ਹਨਾ, ਵੀ ਵੀ ਇਹ ਦਿਸਣ ਲੱਗ ਗਈ ਸੀ ਤੇ ਇਹ ਹਜੇ ਨਿਕਲੀ ਨਹੀਂ ਸੀਗੀ। ਆਹ ਕਣਕ ਦਿਸਣ ਲੱਗ ਗਈ ਸੀ, ਇਹਦੇ ਉਰੇ ਟੇਢੇ ਆਏ ਆ ਤਾਂ ਕਰਕੇ ਰੌਲੀ ਇਧਰੋਂ ਕਰ ਗਿਆ, ਪਾਈ ਵੀ ਨਹੀਂ ਮਾਰਦੀ ਆ। ਦੇਖੋ ਨਾ ਜੇ ਆਪਾਂ ਐ ਕਰਾਂਗੇ, ਹੋਰ ਕਿਉਂ ਕਣਕ ਛੋਟੀ ਹੈ। ਆਹ ਕਣਕ ਤਾਂ ਪੂਰੀ ਹਰਿਆਲ ਮਾਰਦੀ ਸੀ ਤੇ ਆਹ ਕਣਕ 'ਚ ਅਸੀਂ ਆ ਗਏ ਇਧਰ ਹਨਾ। ਆ ਕੇ ਆ ਦੇਖੋ, ਦਿਖਾਉਣਾ ਤੁਹਾਨੂੰ ਮੈਂ, ਉਹ ਰੇਂਜ ਜਗ੍ਹਾ ਵੱਜਦੀ ਉਰੇ ਲੋਟ ਦੇਖੇ, ਆ ਵੇਖੋ ਪੂਰੀ ਹਰਿਆਵਲ ਮਾਰਦੀ ਹੈ ਜਿੰਨੀ ਵੀ ਕਹਦੇ ਹਨਾ ਇਹ। ਤੇ ਕਿਉਂ ਕਣਕ ਛੋਟੀ ਆ, ਜੇ ਵੀਹ ਦਿਨਾਂ 'ਚ ਤਾਂ ਕਣਕ ਨਿਕਲਦੀ ਆ ਤਕਰੀਬਨ ਸਾਰੀ। ਅੱਜ ਮੈਂ ਤੁਹਾਨੂੰ ਦਿਖਾਉਣਾ, ਹੁਣ ਤੁਸੀਂ ਵਿੱਚ ਨਾ ਉਹ ਕਰੋਗੇ, ਆਹ ਦੇਖੋ ਇਹ ਬਾਈ ਦਿਨ ਹੋ ਗਏ ਕਣਕ ਬੀਜੀ ਨੂੰ, ਇਹ ਆਹ ਦੇਖੋ, ਇਹ ਆਹ ਸੀ ਬਾਈ ਦਿਨਾਂ ਤੋਂ ਵੀ ਕਣਕ ਅੱਜ ਨਿਕਲ ਰਹੀ ਹੈ ਜੀ। ਆਹ ਦੇਖੋ, ਆਹ ਦੇਖੋ, ਆ ਵਿੱਚ ਮੁੜੀ ਵੀ ਖੜੀ ਹੈ ਕਿਉਂਕਿ ਥੋੜੀ ਡੰਗੇਰੀ ਬੀਜੀ ਸੀ। ਇੱਕ ਮਸ਼ੀਨ ਦੇਖਤੀ ਪੋਰ ਨਵੇਂ ਲਾਉਣ ਕਰਕੇ ਨਾ, ਉਹ ਥੱਲੇ ਪੋਰ ਨਵੇਂ ਲਾਉਣ ਕਰਕੇ ਪਤਾ ਚੱਕਰ ਕੀ ਹੋਇਆ, ਇੱਕ ਕੋਰਾ ਸਾਥੋਂ ਨਾ ਉਹ ਥੱਲੋਂ ਟੇਢਾ ਚੱਲਦਾ ਸੀ, ਉਹ ਤੇ ਜਿਹੜੀ ਮਾਂਗਰ ਦੀ ਪੱਤੀ ਸੀ ਮਿੱਟੀ ਨਹੀਂ ਸਹੀ ਪਾਉਂਦੀ ਸੀਗੀ। ਆਹ ਦੇਖੋ ਬਾਈਵੇਂ ਦਿਨ ਵੀ ਬਈ ਆ ਕਣਕ ਨਿਕਲੀ ਆਉਂਦੀ ਆ, ਦੇਖੋ ਮਾਰੋ ਨਿਗਾਹ, ਆ ਬਾਈਵਾਂ ਦਿਨ ਅੱਜ ਤੇ ਕਣਕ ਨਿਕਲੀ ਆਉਂਦੀ ਆ, ਦੇਖ ਆ ਵੀ ਨਿਕਲੀ ਆਉਂਦੀ ਹੈ ਹਨਾ। ਇਹ ਕਿਉਂਕਿ ਥੋੜੀ ਜਿਹੀ ਡੂੰਘੀ ਬੀਜੀ ਸੀ, ਵਾਹਣ ਖੁਸ਼ਕ ਕਰਕੇ। ਤੁਹਾਨੂੰ ਮੈਂ ਹੋਰ ਵੀ ਦਿਖਾਉਣਾ, ਦੇਖੋ ਹੁਣ ਜਿਹੜੀ ਆਹ ਹੈਗੀ ਆਹ ਉਰਾ ਵਿੱਚ ਮਲਦੀ ਰਹੀ ਆ ਮਸ਼ੀਨ ਨਾਲ। ਦੇਖੋ ਲੈ ਕਿੰਨੀ ਕਣਕ ਆ ਥੱਲੇ ਹਨਾ। ਆਹ ਦੇਖੋ ਮਾਰੋ ਨਿਗਾਹ, ਕਈ ਵਾਰੀ ਉਰਾਂ ਐਂ ਉਵੇਂ ਹੋ ਜਾਂਦਾ। ਇਹ ਤੇ ਪੱਤੀ ਵੀ ਸਹੀ ਨਹੀਂ ਸੀਗੀ ਹਨਾ, ਤੇ ਕਣਕ ਹਜੇ ਵੀ ਵਿੱਚ ਨਿਕਲਦੀ ਆਉਂਦੀ ਆ। ਮੈਨੂੰ ਇਹ ਸੀ ਵੀ ਇਹ ਕਣਕ ਨੂੰ ਆਪਣਾ ਇੱਥੋਂ ਦਿਖਾਉਣਾ ਤੁਹਾਨੂੰ ਮੈਂ ਐਸ ਲੋਟ, ਕਿਉਂ ਕਣਕ ਛੋਟੀ ਐ, ਐਸ ਲੋਟ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ ਉਰੇ ਭਰੀ ਖੜੀ ਆ ਜਮਾ ਨਾ, ਇੱਧਰਲੀ ਤੋਰੇ ਭਰਨੀ ਭਰਨੀ ਆ ਬਾਈ, ਕਿਉਂਕਿ ਇਹ ਵਾਹਣ ਜ਼ਿਆਦਾ ਗਿੱਲਾ ਸੀਗਾ, ਇਹ ਵਾਹਣ ਜ਼ਿਆਦਾ ਗਿੱਲਾ ਸੀਗਾ, ਆਹ ਥੋੜਾ ਜਿਹਾ ਖੁਸ਼ਕ ਸੀਗਾ, ਪਰ ਕਣਕ ਇਹਦੇ ਵਿੱਚ ਵੀ ਬਹੁਤ ਆ, ਤਕਰੀਬਨ ਲਾ ਲਓ ਵੀ ਪੈਂਤੀ ਕਿਲੋ। ਆਹ ਥਾਂ ਸਭ ਤੋਂ ਖੁਸ਼ਕ ਸੀ, ਉਹ ਵਿਚਾਲੜਾ ਆਹ ਆਹ ਤੇਰਾ ਆਹ ਥਾਂ ਖੁਸ਼ਕ ਸੀ ਦੌਗੀ, ਪਤਾ ਨਹੀਂ ਕੀ ਚੱਕਰ ਸੀ, ਇਹ ਦੌਗੀ ਦੇ ਵਿੱਚ ਵੀ ਮਰਦੀ ਜਾਂਦੀ ਆ। ਦੇਖੋ ਕਣਕ ਤੁਹਾਨੂੰ ਹੁਣ ਦਿਖਾਉਣਾ ਮੈਂ, ਇੱਥੇ ਬਹਿ ਕੇ ਦਿਖਾਉਣ ਨਾਲ ਹਨਾ। ਆਹ ਦੇਖੋ ਐ ਪੂਰੀ ਨਿਕਲੀ ਜਮਾ, ਕੱਲਾ ਥੋੜਾ ਜਿਹਾ ਥਾਂ ਇੱਥੇ ਹੈਗਾ, ਦਾਣੇ ਛੱਡ ਦਾਂਗੇ। ਆ ਦੇਖੋ ਪੂਰੀ ਫੁੱਲ ਕਣਕ ਆ ਜਿੰਨੀ ਵੀ ਕਹਿ ਦੇ ਕਿ ਇਹ ਸਿਰਫ ਖੁਸ਼ਕ ਸੀਗੀ, ਖੁਸ਼ਕ ਸੀ ਵੀ ਐ ਨਿਕਲਦੀ ਨਹੀਂ ਨਾ। ਹੁਣ ਜੇ ਆਪਾਂ ਕਹੀਏ ਵੀ ਕਣਕ ਡੂੰਘੀ ਬੀਜ ਗਈ, ਇੱਕ ਆਪਾਂ ਗੱਲ ਮੰਨਦੇ ਵੀ ਕਣਕ ਡੂੰਘੀ ਬੀਜ ਗਈ। ਆਹ ਦੇਖੋ ਦਾਣਾ ਕਿੱਥੋਂ ਗਿਆ, ਇਹ ਦੇਖੋ ਵੱਟ ਤੇ ਹਰੀ ਹੋਈ ਖੜੀ ਆ, ਦੇਖੋ ਹੂੰ ਆਹ ਦੇਖੋ ਕਿੱਥੇ ਤੱਕ ਹੋ ਗਈ ਯਾਰ। ਇਹ ਚੱਕ ਕੇ ਜਿੰਦਰੇ ਨੇ ਇੱਥੇ ਸਿੱਟੇ ਦਾਣਾ, ਕਿੱਥੋਂ ਕਿੱਡੀ ਤੂਈ ਕੱਢੀ ਹੈ ਯਾਰ। ਕਣਕ ਨਹੀਂ ਰਹਿੰਦੀ ਹੁੰਦੀ, ਆਪਣਾ ਵਾਹਣ ਸਾਂਭ ਰਿਹਾ ਨਾ ਬਾਈ, ਵਾਹਣ ਸਾਂਭ ਰਿਹਾ ਹਨਾ, ਫੇਰ ਕਣਕ ਨਹੀਂ ਰਹਿੰਦੀ ਹੁੰਦੀ, ਫੇਰ ਕਣਕ ਨਿਕਲੀ ਆਉਂਦੀ ਹੁੰਦੀ। ਕਿਉਂ ਪਤਾ ਚੱਕਰ ਕੀ ਆ, ਜਿਹੜਾ ਵਾਹਣ ਥੋੜਾ ਜ਼ਿਆਦਾ ਲਵਾ ਹੋਵੇ, ਲਵੇ ਵਾਹਣ ਦੇ ਵਿੱਚ ਇਹਦੀ ਤੂਈ ਨਾ ਮਿੱਟੀ ਨਹੀਂ ਚੱਕਦੀ, ਚ ਡਲੀ ਹੁੰਦੀ ਹੈ। ਜਿਹੜਾ ਵਾਹਣ ਥੋੜਾ ਜਿਹਾ ਰੁੱਖਾ ਹੋਵੇ, ਬਣਿਆ ਹੋਵੇ ਪੂਰਾ, ਉਹ ਫੁੱਲ ਫੁੱਲ ਜਮਾ ਮੰਨ ਕੇ ਚੱਲ ਵੀ ਉਹ ਨਿਕਲ ਆਉਂਦਾ ਗਾ, ਨਿਕਲਦੀ ਨਿਕਲਦੀ ਆ, ਥੋੜਾ ਬਸ ਗਿੱਲ ਹੋਵੇ ਜ਼ਰੂਰੀ ਆ। ਤੁਹਾਨੂੰ ਦਿਖਾਉਣਾ ਮੈਂ, ਜਮਾ ਸੁੱਕ 'ਚ ਖੜੇ ਆ ਆਪਾਂ ਇੱਥੇ, ਜਮਾ ਸੁੱਕਾ ਸੀਗਾ ਵਾਹਣ ਵੀ। ਸੁਪਰ ਸੀਡਰ ਦਾ ਇਹ ਫਰਕ ਆ, ਸੁੱਕੇ ਸੁਪਰ ਸੀਡਰ ਹੁੰਦਾ ਨਹੀਂ। ਮਸ਼ੀਨ ਜਿੱਥੇ ਸਿੱਟਦੀ ਹੈ ਬੀਜਣ ਵਾਲੀ ਨਾ, ਉੱਥੋਂ ਸੁੱਕੇ ਥਾਂ 'ਚ ਵੀ ਉੱਥੋਂ ਕਰ ਲੈਂਦੀ। ਤੁਹਾਨੂੰ ਮੈਂ ਦਿਖਾਉਣਾ ਨਵੇਂ ਨਿਕਲਦੇ ਹੋਏ ਹਨਾ, ਇੱਕ ਮਿੰਟ। ਆਹ ਅੱਜ ਨਿਕਲਿਆ ਹੈਗਾ, ਆਹ ਕੱਲ ਨਿਕਲਿਆ, ਕੋਈ ਪੀਲ ਕੇ ਖੜਾ ਹੈਗਾ, ਆ ਆ ਆ ਅੱਜ ਨਿਕਲਿਆ ਹੈਗਾ, ਰਾਤੇ ਰਾਤ ਬਾਹਰ ਆਏ ਹੋਏ ਆ। ਦੇਖੋ ਇਹ ਤੁਹਾਨੂੰ ਦਿਖਾਉਣਾ ਮੈਂ, ਜਮਾ ਯਾਰ ਜਮਾ ਸੁੱਕਾ ਥਾਂ ਸੀਗਾ ਆਹ, ਜਿੰਨਾ ਵੀ ਕਹਦੇ ਵੀ ਉਹਨਾਂ ਸੁੱਕਾ ਥਾਂ ਸੀਗਾ ਜਮਾ ਬਿਲਕੁਲ। ਹੁਣ ਵਿੱਚ ਇਹਦੇ ਦਾਣੇ ਦੇਖਦੇ ਵੀ ਇੱਥੇ ਹੈਗੇ ਕਿ ਨਹੀਂ। ਜਿਹੜਾ ਜਮਾ ਸੁੱਕਾ ਥਾਂ ਸੀ ਸਾਰੇ ਵਾਹਣ ਚੋਂ, ਜਿੰਨਾ ਵੀ ਵਾਹਣ ਬੀਜਿਆ ਸੀ ਨਾ, ਸਾਰੇ ਤੋਂ ਸੁੱਕਾ ਸੀ ਇਹ। ਚਾਕੂ ਆ ਪਈ ਟੰਗੂਰ ਲਾਈ, ਥੱਲੋਂ ਪੱਟਿਆ ਆਪਾਂ ਨੂੰ, ਇਹ ਆ ਪਈ ਆ ਟੰਗੂਰ ਲਾਈ, ਇਹ ਨਿਕਲੂਗੀ, ਇਹਨੇ ਨਿਕਲਣੀ ਨਿਕਲਣਾ ਜਿਹੜੀ ਟੰਗੂਰ ਲਾਈ ਆ। ਦੇਖੋ ਇਹ ਆ ਮਰਨੇ ਦਾ, ਇਹ ਜਮਾ ਸੁੱਕਾ ਥਾਂ ਜਮਾ ਇੱਥੇ, ਇਹ ਆ ਦੇਖੋ ਜਮਾ ਸੁੱਕਾ ਥਾਂ ਇਹ, ਜਿੰਨਾ ਵੀ ਕਹਿ ਦੋ ਸੁੱਕਾ ਥਾਂ ਹੈਗਾ ਜਮਾ ਯਾਰ, ਜਮਾ ਰੇਤਾ। ਇੱਥੇ ਤੁਹਾਨੂੰ ਮੈਂ ਸਾਰੀ ਦਿਖਾਉਣਾ ਗਾ। ਆ ਦੇਖੋ, ਆਹ ਟੰਗੂਰ ਚੱਕਿਆ ਗਿਆ, ਮੈਂ ਥੋੜੀ ਜਿਹੀ ਮਿੱਟੀ ਪੱਟੀ ਹੈ ਨਾ, ਚਲ ਇਧਰੋਂ ਮਿੱਟੀਆਂ ਕਰ ਦੇਣਾ। ਆ ਦੇਖੋ, ਆ ਜਮਾ ਸੁੱਕਾ ਥਾਂ ਇਹ। ਆ ਖੜੀ, ਕਿੱਧਰ ਬਾਗੀ ਸਾਲੀ? ਆ ਸੀ ਇਹ, ਆ ਖੜੀ, ਜਮਾ ਸੁੱਕਾ ਥਾਂ ਗਾ। ਜਿਹੜੀ ਆਪਾਂ ਸੁਪਰ ਸੀਡਰ ਨਾਲ ਬੀਜਦੇ ਆ ਨਾ, ਸੁਪਰ ਸੀਡਰ ਵਾਲੀ ਬਾਈ ਜੀ ਸੁੱਕੇ ਥਾਂ 'ਚ ਨਹੀਂ ਨਿਕਲਦੀ। ਆਹ ਦੌਗੀ ਅਸੀਂ ਸਾਰਿਆਂ ਨੂੰ ਸੁੱਕੀ ਬੀਜੀ ਹੋਈ ਆ ਯਾਰ ਹਨਾ, ਵੀ ਸਾਡੇ ਸਾਰੇ ਵਾਹਣ ਤੋਂ ਸੁੱਕੀ ਵੀਹ ਕਿੱਲੇ ਥਾਂ ਦੇ ਆਪਾਂ ਕਰਦੇ ਆ, ਵੀਹ ਕਿੱਲਿਆਂ 'ਚੋਂ ਸਭ ਤੋਂ ਸੁੱਕੀ ਦੌਗੀ ਆ। ਤੇ ਆਹ ਦੇਖੋ, ਇਹ ਆਹ ਆਉਂਦਾ ਨਿਕਲਦਾ। ਟਾਈਮ ਲੈਤਾ ਅੱਜ ਬਾਈ ਦਿਨ ਹੋ ਗਏ ਇਹਨੂੰ ਕਣਕ ਨੂੰ ਘੱਟੋ ਘੱਟ। ਇੱਥੇ ਵੀ ਹੂ, ਇਹ ਇੱਥੇ ਵੀ ਹੂ ਲਾਜ਼ਮੀ ਵੀ, ਇਹ ਕਿਹੜੀ ਗੱਲ ਆ ਵੀ ਨਾ ਹੋਵੇ, ਚੱਕਿਆ ਹੋਊ ਜਮਾ। ਥੋੜੀ ਜੀ ਬਸ ਡੂੰਗੀ ਬੀਜੀ ਅਸੀਂ ਵੀ ਯਾਰ ਨਿਕਲ ਆਊਗੀ। ਇੱਧਰ ਬਸ ਦੇਖੀਏ ਕਿਤੇ ਦਾਣਾ ਨਹੀਂ ਸੀ ਹੁੰਦਾ ਮੁੜ ਕੇ ਮੇਰਾ ਸਾਲਾ ਜਦੋਂ ਕਣਕ ਆ ਦੇ ਆ ਮਾਰੋ ਨਿਗਾ ਆ ਸੀ। ਜਮਾ ਸੁੱਕਾ ਥਾਂ ਗਾ, ਤੁਹਾਨੂੰ ਦੇਖਣ ਨੂੰ ਹੀ ਲੱਗਦਾ ਹਨਾ ਜਮਾ। ਆ ਯਾਰ ਆਹ ਦੋਗੀ ਜਿੰਨੀ ਆ ਸੁੱਕੀ ਹੈ, ਇਹ ਨਿਕਲਦੀ ਆਉਂਦੀ ਹੈ, ਨਿਕਲੂਗੀ, ਕਣਕ ਨਹੀਂ ਰਹਿੰਦੀ, ਕਣਕ ਨਿਕਲਣੀ ਨਿਕਲਣੀ ਹੈ ਹੰਡਰਡ ਪਰਸੈਂਟ ਹਨਾ। ਆਹ ਦੇਖੋ, ਆ ਸਾਰੇ ਇੱਥੇ ਭਰ ਲੱਗ ਗਏ ਨਾ। ਇੱਥੇ ਹੱਥ ਮਾਰਦੇ ਆ, ਪਕੜ ਜੋ ਨਿਕਲਿਆ ਹੋਵੇ ਕੋਈ ਪੱਟੀ ਦਿੱਤਾ ਹੋਊ ਨਾ ਤਾਂ ਮੈਂ ਕੋਈ ਨਾ ਕੋਈ ਤਾਂ ਇੱਥੇ ਮਾਰ ਲੈਣਾ। ਇਹ ਆਹ ਦੇਖੋ, ਆਹ ਆਉਂਦੀ ਆ। ਤਕਰੀਬਨ ਇਹ ਕਣਕ ਬੀਜੀ ਨੂੰ ਅੱਜ ਬਾਈ ਦਿਨ ਹੋ ਗਏ ਤੇ ਬਾਈ ਦਿਨਾਂ ਦੇ ਵਿੱਚ ਆਹ ਦੇਖੋ, ਇੱਧਰ ਨੂੰ ਮਾਰੋ ਨਿਗਾਹ, ਉਰੇ ਭਰ ਦਿੰਦੀ ਆ। ਇੰਨਾ ਥਾਂ ਜਿਹੜਾ ਖੜਾ ਨਾ, ਆਹ ਕਿਆਰੇ ਤੋਂ ਇੱਧਰ ਤੇ ਹੋ ਉੱਥੋਂ ਲੈ ਕੇ ਇੰਨਾ ਥਾਂ, ਆਹ ਕਿਆਰਾ ਮੰਨ ਕੇ ਚੱਲ ਰੁੱਖਾ ਸੀਗਾ ਯਾਰ ਸਾਰੇ ਚੋਂ ਨਾ, ਪਰ ਇਹਦੇ ਵਿੱਚ ਵੀ ਕਣਕ ਰਲ ਗਈ। ਇਹ ਨਹੀਂ ਹੈਗਾ ਵੀ ਕਣਕ ਰਲਦੀ ਨਹੀਂ, ਇਹਨੇ ਬੂਝਾ ਬੜਾ ਮਾਰਨਾ। ਹੁਣ ਇੱਧਰ ਤੁਸੀਂ ਦੇਖੋ ਲੈ, ਉਰੇ ਭਰੀ ਖੜੀ ਆ, ਉਧਰਲੀ ਦੇਖੋ ਉਰੇ ਭਰੀ ਖੜੀ ਆ ਨਾ। ਬਾਈ ਦਿਨ ਬੀਜੀ ਨੂੰ ਹੋ ਗਿਆ ਅੱਜ ਇਹਨੂੰ। ਤੇ ਆਹਾ ਇੰਨਾ ਇੱਧਰ ਤਾਂ ਫੁੱਲ ਹੈਗੀ ਹੈਗੀ ਆ, ਦੇਖੋ ਮਾਰੋ ਨਿਗਾਹ, ਐਂ ਕਰਕੇ ਪਤਾ ਲੱਗਦਾ ਹੈਗਾ ਇਸ ਲੋਟ ਹਨਾ। ਤੇ ਆਹ ਦੇਖੋ, ਆਹ ਹੁੰਦੀ ਆ ਨਿਕਲਦੀ, ਇਹ ਆਹ ਸੀਗੀ, ਆਹ ਚੱਕ ਕੀਤੀ ਦੀ। ਬਾਈ ਦਿਨ ਕਣਕ ਬੀਜੀ ਨੂੰ ਹੋ ਗਏ ਤੇ ਕਣਕ ਸਾਰੀ ਨਿਕਲੇ। ਇਹ ਐਂ ਸੀ ਵੀ ਨਿਕਲਦੀ ਨਹੀਂ ਨਿਕਲਦੀ
ਸੀ ਵੀ ਕਣਕ ਹਨਾ ਬਈ ਨਿਕਲਣੀ ਨਹੀਂ ਹਨਾ, ਮਨ ਨੂੰ ਸੀਗਾ ਹਨਾ, ਮਨ ਦੇ ਵਿੱਚ ਹੁੰਦੀ ਆ ਯਾਰ, ਕਿਉਂਕਿ ਬਾਈ ਆਪਾਂ ਜੇ ਕਹੀਏ ਹਨਾ ਰੁਪਈਏ ਦੇਣੇ ਲੈਣੇ ਹੁੰਦੇ ਆ ਬਾਣੀਆਂ ਦੇ ਹਨਾ, ਤੇ ਉਹਦੇ ਕਰਕੇ ਆ ਹੁਣ ਇੱਥੇ ਸੱਟ ਗਿਆ ਪਤੰਦਰ, ਕਣਕ ਮਾਰੂਗਾ ਸਾਰੀ। ਇਹਨੂੰ ਅੱਗ ਲਾਈ ਜਾਂਦਾ ਸੱਟ ਕੇ, ਇਹਨੂੰ ਅੱਗ ਲਾ ਕੇ ਜਾਵਾਂਗੇ। ਆਹ ਦੇ ਥੱਲੇ ਦੀ ਪੀਲੀ ਪਈ ਨਾਲ ਦੀ ਨਾਲ, ਆ ਦੇ ਆ ਆ ਨਿਕਲੀ ਆ, ਸਾਲ ਕੱਢਣ ਤੋਂ ਬਾਅਦ ਨਿਕਲੀ ਆ ਸਾਰੀ, ਇਹਦੀ ਪੀਲੀ ਹੋਈ ਖੜੀ ਆ, ਮਾਰੋ ਨਿਗਾਹ ਹਨਾ।
ਹਾਂ, ਇਹ ਦੇਖੋ, ਆ ਸਾਰੀ ਦੁਬਾਰਾ ਆ ਪੀਲੀ, ਇਹਦੀ ਗਰਮੈਸ਼ ਨਾਲ ਨਿਕਲੀ, ਜਿੱਥੋਂ ਢੱਕਤੀ ਨਾ, ਆ ਗਰਮੈਸ਼ ਨਾਲ ਨਿਕਲੀ ਸਾਰੀ ਹਨਾ। ਫੇਰ ਇੱਥੇ ਮਾਰ ਕੇ ਨਿਗਾਹ ਪਤਾ ਲੱਗਦੀ ਹੈ। ਇਹ ਕਣਕ ਛੋਟੀ ਆ, ਬਾਈ ਦਿਨਾਂ ਦੀ ਕਣਕ ਆ। ਕਣਕ ਹਜੇ ਵੀ ਆ ਦੇਖੋ, ਵਿੱਚ ਕਣਕ ਨਿਕਲੀ ਜਾਂਦੀ ਆ ਬਾਈ ਦਿਨਾਂ ਤੋਂ ਵੀ ਹਨਾ। ਕੋਈ ਨਾ ਕੋਈ ਇੱਥੇ ਆਪਾਂ ਨੂੰ ਬੂਝਾ ਥਿਆ ਜਾਣਾਗਾ। ਤੇ ਬਾਕੀ ਆਪਣੀ ਆ ਵਾਹਣ ਤੇ ਸਪਰੇਅ ਕਰੀ ਨੂੰ ਗੁੱਲੀ ਡੰਡੇ ਵਾਲੀ ਤਕਰੀਬਨ ਤਿੰਨ ਤੋਂ ਚਾਰ ਸਾਲ ਹੋ ਗਏ, ਆਪਾਂ ਸਪਰੇਅ ਨਹੀਂ ਕਰੀ ਕੋਈ ਵੀ ਗੁੱਲੀ ਡੰਡੇ ਵਾਲੀ, ਨਾ ਕੋਈ ਤੇਲੇ ਵਾਲੀ ਹਨਾ। ਆ ਦੇਖੋ ਵੀ ਉਰੇ ਫੁੱਲ ਭਰੀ ਖੜੀ ਆ ਜਮਾ, ਮਾਰੋ ਨਿਗਾ। ਜਿੰਨੇ ਵੀ ਕਹਿ ਦੋ ਸਾਰੇ ਉਰੇ ਤੋਂ ਤੱਕ ਭਰੇ ਹੋਏ ਆ, ਜਿੰਨੇ ਵੀ ਕਹਿ ਦੋ ਹਨਾ। ਐਂ ਨੂੰ ਨਹੀਂ ਦਿਸੂਗੀ, ਕਿਉਂ ਐਂ ਕਿਉਂ ਨਹੀਂ ਦਿਸੂਗੀ? ਐਂ ਤਾਂ ਨਹੀਂ ਦਿਸੂਗੀ, ਐਂ ਨੂੰ ਮਾਰ ਲਓ ਨਿਗਾਹ ਦੇ। ਉਹ ਕਣਕ ਦੋ ਦਿਨ ਮਗਰੋਂ ਬੀਜੀ ਹੋਈ ਆ, ਉਹ ਸੁਪਰ ਸੀਡਰ ਵਾਲੀ ਆ ਹਨਾ, ਤੇ ਆਹ ਇਹ ਮਸ਼ੀਨ ਵਾਲੀ ਆ, ਤੁਸੀਂ ਮਾਰ ਸਕਦੇ ਹੋ ਨਿਗਾਹ। ਇਹ ਆ ਸੀ ਬਾਈ ਦਿਨਾਂ ਤੋਂ ਅੱਜ ਬਾਈ ਦਿਨ ਕਣਕ ਬੀਜੀ ਨੂੰ ਹੋ ਗਏ, ਬਾਈ ਦਿਨਾਂ ਤੋਂ ਕਣਕ ਅੱਜ ਫੇਰ ਵੀ ਨਿਕਲੀ ਜਾਂਦੀ ਹੈ, ਕਿਉਂਕਿ ਜਿਹੜਾ ਮਸ਼ੀਨ ਨਾਲ ਦਾਣਾ ਬੀਜਤਾ ਨਾ, ਉਹ ਦਾਣਾ ਦਾਣਾ ਹਰਾ ਹੋਊਗੀ ਹੋਊਗਾ। ਜੇ ਤਾਂ ਹੁਣ ਵਾਹਣ ਬਾਹਲਾ ਸੁੱਕਾ ਗਾ, ਫੇਰ ਤਾਂ ਕਹਿਣਾ ਕੀ ਆ ਵੀ ਵਾਹਣ ਜ਼ਿਆਦਾ ਸੁੱਕਾ ਹਨਾ। ਆ ਦੇਖੋ, ਆ ਦੇ ਮਾਰੋ ਨਿਗਾਹ, ਆਹ ਉਰਾ ਟੇਢਾ ਚੱਲਦਾ ਸੀ ਮਸ਼ੀਨ ਦਾ। ਆਹ ਉਰਾ ਸੀ ਨਾ ਜਿਹੜਾ, ਆਹ ਮਸ਼ੀਨ ਦਾ ਉਰਾ ਨਵੇਂ ਪੋਰ ਲਵਾਏ ਸੀ, ਖਿੱਚ ਸੀ, ਉਵੇਂ ਬੀਜੀ ਗਏ ਹਨਾ। ਥੱਲੇ ਆ ਦੇਖੋ, ਆ ਨਿਕਲੀ ਖੜੀ ਆ, ਡਲੀ ਥੱਲੇ ਆ ਗਈ। ਗਿੱਲੇ ਵਾਹਣ 'ਚ ਡਲੀ ਜ਼ਿਆਦੇ ਹੁੰਦੀ ਆ, ਡਲੀ ਥੱਲੋਂ ਨਹੀਂ ਨਿਕਲਦੀ ਹੁੰਦੀ, ਸੁੱਕੇ ਵਾਹਣ 'ਚੋਂ ਨਿਕਲ ਜਾਂਦੀ। ਹੁਣ ਡਲੀ ਘੱਟ ਆ ਡਲੀ ਹਨਾ ਇਹਦੇ ਵਿੱਚ, ਆ ਚੱਕਦੀ, ਪਰ ਇਹ ਨਿਕਲੇ ਆਈ। ਇਹ ਅੱਜ ਵੀ ਦੇਖੋ ਨਿਕਲਦੀ ਆਉਂਦੀ ਆ, ਆਹ ਨਿਕਲ ਆਈ ਹਨਾ। ਇਹ ਆਹ ਨਿਕਲੀ ਖੜੀ ਆ, ਇਹ ਆਹ ਨਿਕਲੀ ਥੱਲੋਂ ਹਨਾ। ਇਹ ਆਹ ਦੇਖੋ, ਮਾਰੋ ਨਿਗਾਹ, ਆਹ ਆਉਂਦੀ। ਬਾਈ ਬਾਈ ਦਿਨ ਹੋ ਗਏ ਅੱਜ ਬੀਜੀ ਨੂੰ, ਤੇਈਵੀਂ ਲਾ ਲਓ ਯਾਰ, ਤੇਈ ਦਿਨ ਹੀ ਹੋ ਗਏ ਯਾਰ ਅੱਜ ਬੀਜੀ ਨੂੰ, ਗੱਲ ਨਿਬੜ ਗਈ। ਹਜੇ ਵੀ ਕਣਕ ਥੱਲੋਂ ਨਿਕਲਦੀ ਆਉਂਦੀ ਹੈ ਮਿੱਤਰੋ। ਸਾਨੂੰ ਆਏ ਸੀ ਵੀ ਇਹਨੂੰ ਦੁਬਾਰੇ ਵੀ ਵਾਹ ਕੇ ਬੀਜਣੇ, ਵਾਹ ਕੇ ਕੀ ਰੌਣੀ ਕਰਨੀ ਪਊ, ਰੌਣੀ ਕਰਕੇ ਚੱਲ ਜਿੰਨੀ ਨਿਕਲੇ ਨਿਕਲੀ, ਨਹੀਂ ਛੱਟਾ ਛੁੱਟਾ ਦੇ ਦਾਂਗੇ। ਪਰ ਆਹ ਦੇਖੋ, ਆ ਮਾਰੋ ਨਿਗਾਹ, ਇਹ ਸਾਰੀ ਨਿਕਲੂ। ਸਾਰਿਆਂ ਤੋਂ ਖੁਸ਼ਕ ਥਾਂ ਦੌਗੀ ਆਹ ਸੀਗੀ ਯਾਰ, ਆਹ ਇੰਨੀ ਥਾਂ ਖੁਸ਼ਕ ਦੌਗੀ ਆ ਸਾਰਿਆਂ ਤੋਂ, ਤੁਹਾਨੂੰ ਦਿਸੀ ਜਾਂਦੀ ਹੈ ਨਾ। ਇਹ ਵਾਹਣ ਵਾਹ ਕੇ ਬੀਜਿਆ ਤਾਂ ਬਥੇਰੀ ਇੱਧਰ ਤਾਂ ਆਹ ਖੁਸ਼ਕ ਦੌਗੀ ਆ ਇੰਨੀ, ਇੱਕ ਉਹ ਸੀ ਛੋਟੀ ਜਿਹੀ, ਇੱਕ ਆਹ ਸੀਗੀ। ਇੱਧਰ ਦਾ ਦੇਖੋ ਪੂਰੇ ਉਰੇ ਮਾਹੌਲ ਇੱਕ ਨੰਬਰ ਤੇ ਆ। ਇਹਦੇ ਵਿੱਚੋਂ ਵੀ ਆਹ ਸਾਰਿਆਂ ਤੋਂ ਖੁਸ਼ਕ ਦੌਗੀ ਆਹ ਹੈਗੀ ਜਿਹੜੀ ਹੈਗੀ ਆ। ਇਹਦੇ ਵਿੱਚੋਂ ਵੀ ਆ ਇੱਥੋਂ ਪੱਟ ਕੇ ਦੇਖਦੇ ਆ ਆਪਾਂ ਨਾ ਵੀ ਇਹਦਾ ਉਰਾ ਇੱਧਰ ਨੂੰ ਗਿਆ ਉਹ। ਆਹ ਖੜੀ ਆ, ਆਹ ਸੀ। ਇਹ ਇੱਕ ਨਾ ਦੋ ਦਿਨਾਂ 'ਚ ਬਾਹਰ ਆਊਗੀ ਆਊਗੀ ਹੰਡਰਡ ਪਰਸੈਂਟ ਆਊ ਯਾਰ। ਵੀ ਇਹ ਕਿਹੜੀ ਗੱਲ ਆ। ਆ ਇੱਥੇ ਫੇਰ ਆ ਗਈ ਸੀ ਇੱਕ ਬੂਝਾ, ਪੱਟਿਆ ਟੁੱਟ ਗਿਆ ਟੰਗੂਰ ਮੈਥੋਂ। ਆ ਸੀਗੀ, ਹੂੰ ਇਹ ਖੁਸ਼ਕ ਆ ਜਮਾਂ ਖੁਸ਼ਕ ਜਨ ਆ ਆ ਗਈ ਖੁਸ਼ਕ ਆ ਜਮਾਂ, ਜਿੰਨਾ ਕਹਦੇ ਇੱਥੇ ਸਾਰਿਆਂ ਤੋਂ ਵੱਧ ਖੁਸ਼ਕ ਥਾਂ ਸੀ। ਪਰ ਆਹੀ ਫਰਕ ਆ ਮਸ਼ੀਨ ਨਾਲ ਬੀਜੀ ਹੋਈ ਦਾ। ਆ ਸਾਰਿਆਂ ਤੋਂ ਖੁਸ਼ਕ ਤੋਂ ਅੱਗੇ, ਸਾਰੇ ਵਾਹਨ ਤੋਂ ਖੁਸ਼ਕ ਤੋਂ ਅੱਗੇ ਆ। ਜਦੋਂ ਇੱਥੇ ਕਣਕ ਨਿਕਲੀ ਸਾਰੀ ਕਾਮਯਾਬ ਨਿਕਲਦੀ ਆਉਂਦੀ ਆ ਹਨਾ। ਤੇ ਆਹ ਨਿਕਲੀ ਖੜੀ ਆ ਨਾ, ਲਾਈਟ ਵੀ ਆ ਗਈ ਉਧਰ ਕਰਮਾਂ ਵਾਲੜੀ, ਚੱਲ ਪਈਆਂ ਮੋਟਰਾਂ। ਤੇ ਇੱਧਰ ਤਾਂ ਬੱਲੇ ਬੱਲੇ ਆ ਕੰਮ, ਇੱਧਰ ਤਾਂ ਮਾਹੌਲ ਆਹ ਕੰਮ ਇੰਨਾ ਫਰਕ ਹੁੰਦਾ ਜੀ। ਆਪਾਂ ਕਹਿੰਦੇ ਸੁੱਕੇ ਵਾਹਣ ਦਾ ਹੀ ਵੱਟਾ ਹੁੰਦਾ ਹਨਾ ਤੇ ਗਿੱਲੇ ਵਾਹਣ ਦਾ ਵੀ। ਇੱਧਰ ਮਾਰੋ ਨਿਗਾਹ ਤੁਸੀਂ, ਇੱਕ ਦਿਨ ਦੀ ਬੁਝਾਂ ਦਾ ਵੀ ਬਸ ਆਹ ਵਾਹਣ ਜ਼ਿਆਦੇ ਗਿੱਲਾ ਸੀ ਇੱਧਰਲਾ, ਇੱਧਰਲਾ ਸੁੱਕਾ ਸੀ। ਪਰ ਕਣਕ ਇਹ ਵੀ ਬਹੁਤ ਆ, ਕਣਕ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਣਕ 'ਚ ਕੋਈ ਘਾਟ ਆ ਕਿਸੇ ਚੀਜ਼ ਦੀ, ਬਸ ਛੋਟੀ ਆ ਜੀ। ਤੜਕੇ ਜਦੋਂ ਮੈਂ ਅੱਠ ਵਜੇ ਆਇਆ ਇੱਥੇ, ਹੁਣ ਸੂਰਜ ਚੜ੍ਹ ਗਿਆ ਫਿੱਕੀ ਵੀ, ਤੜਕੇ ਅੱਠ ਵਜੇ ਆਇਆ ਫੜੀ ਲਾਈਨਾਂ ਭਰੀਆਂ ਜਾਵਾਂ। ਅੱਜ ਛੱਡਤਾ ਪਾਣੀ ਕਣਕ ਨੂੰ, ਅੱਜ ਲੱਗੇ ਲਾਉਣ। ਬਾਕੀ ਹੁਣ ਚੂਹਿਆਂ ਦੇ ਖੱਡਾਂ ਦਿਖਾਉਂਦਾ ਮੈਂ, ਦੇਖਿਓ ਚੂਹੇ ਦੇਖੋ ਕਿੱਡੇ ਕਿੱਡੇ ਭੈਣ ਦੇ ਨੇ, ਬੋਲੇ ਵੱਡੇ ਵੱਡੇ ਚੂਹੇ ਲੈ। ਇਹ ਲੈ ਇਹ ਲੈ, ਇਹਦਾ ਪਾਣੀ ਆ ਗਿਆ ਉਧਰੋਂ, ਇਹ 'ਚ ਵੀ ਪਾਣੀ ਆ ਗਿਆ, ਵਿੱਚ ਨਿਕਲੇ ਬਹੁਤ ਲੈ। ਜਿਹੜਾ ਆਪਾਂ ਜ਼ੀਰੋ ਡਰਿਲ ਕਰਦੇ ਨੇ, ਆਹ ਚੀਜ਼ ਤਾਂ ਵਧੀਆ ਹਰਾਉਣੀ ਕਰਕੇ ਕਰੀ ਸੀ, ਹਰੀ ਹੁੰਦੀ ਹੁੰਦੀ ਹੈ ਨਾ, ਪਰ ਆਹ ਸਿਆਪਾ ਵਾਲਾ ਇਹਨਾਂ ਦਾ। ਆਹ ਵੇਖੋ ਖੱਡਾਂ ਦਾ ਦੇਖੋ ਪੱਟੀਆਂ ਆ ਬਾਹੇ ਹੋਏ ਚ ਇੱਕ ਖੱਡ ਨਹੀਂ ਹੈਗੀ ਸਾਰੇ ਵਾਹਣ ਚ ਨਾ। ਇਹਦੇ ਵਿੱਚ ਖੱਡਾਂ ਦੇਖੋ ਤੁਸੀਂ, ਲੈ ਚੂਹੇ ਨਹੀਂ ਲੋਟ ਆਉਂਦੇ ਮੇਰੇ ਸਾਲੇ ਦੇ, ਇੰਨਾ ਚੂਹੂ ਖਾਨਾ ਗਾ। ਆਹ ਲੈ ਖੱਡਾਂ ਦੇਖੋ, ਹੂੰ ਲੈ ਇੱਧਰ ਨੂੰ ਵਾਧੂ ਪੱਟੀਆਂ ਪਈਆਂ ਜਿੱਥੇ ਤੇ ਹੈਗੀਆਂ ਹੀ ਆ। ਬਾਕੀ ਇੱਕ ਹੋਰ ਵੀ ਗੱਲ ਆ ਮਿੱਤਰੋ ਹਨਾ, ਤੁਹਾਨੂੰ ਚੀਜ਼ ਦਿਖਾਉਂਦੇ ਆ ਜਿਹੜਾ ਚੀਜ਼ ਹਨਾ ਫਰਕ ਆ। ਇੱਕ ਆਪਾਂ ਕਹਿ ਦਿੰਨੇ ਆ ਯਾਰ, ਪਤਾ ਕੀ ਕਹਿੰਦੇ ਆ ਵੀ ਯਾਰ ਗੱਠਾਂ ਬਣਾ ਦੋ ਹਨਾ, ਪਰ ਨਹੀਂ, ਫਰਕ ਹੈਗਾ ਬਾਈ ਉਹ ਚੀਜ਼ਾਂ। ਚੱਲ ਆਹ ਵਾਹਣ ਦੇ ਵਿੱਚ ਮੈਂ ਤੁਹਾਨੂੰ ਤਜਰਬਾ ਦਿਖਾ ਦਿੰਦਾ ਨਾ। ਇਹ ਇੱਥੋਂ ਇੱਧਰ ਅਸੀਂ ਪਰਾਲੀ ਮੋੜਤੀ, ਇੱਧਰ ਆਪਣਾ ਵਾਹਣ ਸੀਗਾ, ਇੱਧਰ ਲੈਂਦੀ ਸੀ ਅੱਗ ਲਾਉਣ ਵਾਲੀ ਹਨਾ, ਅਸੀਂ ਇੰਨੀ ਪਰਾਲੀ ਮੋੜਤੀ ਇੱਥੋਂ ਤੱਕ, ਇਹ ਇੱਥੋਂ ਤੱਕ ਮੋੜੀ ਆ, ਹਜੇ ਵੀ ਸਵਾਹ ਇੱਧਰ ਨੂੰ ਗਈ ਆ। ਇੱਥੇ ਕਣਕ ਦੇਖੋ ਤੁਸੀਂ ਹਾਂ, ਇਹ ਐਂ ਵਹਾਉਣਾ ਤੁਹਾਨੂੰ, ਇੱਥੇ ਕਣਕ ਦੇਖੋ ਤੁਸੀਂ ਜਿੱਥੇ ਅੱਗ ਨਹੀਂ ਲੱਗੀ, ਆ ਦੇਖਿਓ ਪਰਾਲੀ ਇਕੱਠੀ ਹੋ ਗਈ ਨਾ, ਕਣਕ ਦੇਖੋ ਕਿੱਦਾਂ ਦੀ ਹੈ ਨਾ। ਆ ਦੇਖੋ ਇਹ ਪੱਕਾ ਤਜਰਬਾ। ਤੇ ਇੱਧਰ ਅੱਗ ਲੱਗੀ ਹੋਈ ਆ, ਇੱਧਰ ਕਣਕ ਝਾਕੋ। ਹੁਣ ਵਿੱਚ ਕਹਿ ਦੇਣੀ ਮੱਥਾ ਆ ਜਾਂ ਇਦਾਂ ਇਦਾਂ ਨਹੀਂ ਬਾਈ, ਤਜਰਬਾ ਕਰਿਆ ਹੋਇਆ ਹੈਗਾ ਨਾ। ਚਲੋ ਅੱਗ ਨਹੀਂ ਲਾਉਂਦੇ ਭਰਾ ਬੜਾ ਚੰਗਾ ਵਿੱਚ, ਪਰ ਇਹਦੇ ਵਿੱਚੋਂ ਇਕੱਲੀ ਗੰਦਮ ਹੀ ਉੱਡਦੀ ਹੈ ਜੇ ਆਪਾਂ ਕਹਿ ਦਈਏ ਵੀ ਹਨਾ, ਤੇ ਕੁਝ ਮਾੜਾ ਮੋਟਾ ਪਟਾਸ ਜਦੋਂ ਅੱਗ ਲਾਉਂਦੇ ਆ ਪਰਾਲੀ ਨੂੰ ਆਪਾਂ, ਬਾਕੀ ਸਾਰੀ ਰੇਹ ਰਹਿੰਦੀ ਰਹਿੰਦੀ ਹੈ ਇਹਦੀ। ਪਹਿਲਾਂ ਸਿਆਣੇ ਬਜ਼ੁਰਗ ਦੇ ਲਸਣ ਦੇ ਵਿੱਚ, ਗੰਢਿਆਂ ਦੇ ਵਿੱਚ, ਕਿਉਂਕਿ ਉਹ ਫੁੱਲਣ ਵਾਲੀ ਚੀਜ਼ ਸੀਗੀ ਉਹਦੇ ਵਿੱਚ। ਇਹ ਹੋ ਚੱਲੀ ਜਾਂਦੀਆਂ। ਇਹ ਕੋਠੇ ਦਾ ਹੋਰ ਦਿਖਾ ਤਾ ਕਿਸੇ ਦਾ ਮੈਂ ਇੱਥੇ ਜੇ ਆਪਣਾ ਹੋਵੇ।
ਕਿੱਥੇ ਐ? ਮੈਂ ਖੜਾ ਉੱਥੇ ਹੀ ਜਾਂਦੇ ਆ। ਇਹ ਹੋ ਚੱਲੀ ਜਾਂਦੀ, ਇੱਥੋਂ ਦਿਖਾਉਣਾ ਮੈਂ। ਜਮਾ ਸਾਹਮਣੇ ਮੋਟਰ ਚੱਲੀ ਜਾਂਦੀ ਆ, ਹੋ ਚੱਲੀ ਜਾਂਦੀ। ਉੱਥੋਂ ਆਉਂਦੀਆਂ ਦੋ ਮੋਟਰਾਂ ਚੱਲ ਕੇ ਇੱਥੇ। ਬਾਕੀ ਖਾਲ ਖੂਲ ਅਸੀਂ ਐ ਬਣਾਇਆ ਸੀ ਟੈਸ਼ਨ, ਖਾਲ ਸਾਡੇ ਸਾਰੀ ਅਸੀਂ ਵਧੀਆ ਬਣਾਉਂਦੇ ਹਾਂ। ਦੋ ਮੋਟਰਾਂ ਦਾ ਪਾਣੀ ਆ, ਇੱਕੋ ਕਿਆਰੇ ਦੇ ਵਿੱਚ ਪੈ ਰਿਹਾ ਹੈਗਾ। ਬਾਟ ਦੇਖ ਲਓ ਤੁਸੀਂ, ਇੱਥੋਂ ਉਹ ਤੱਕ ਨਾਰਮਲ ਤੇ ਕੈਮਰਾ ਹਨਾ, ਇਹ ਉੱਥੇ ਫਿਰ ਹੋ ਬਿੰਗ ਹੋ ਗਿਆ ਸਾਹਮਣੇ, ਫਿਰ ਹੋ ਮੋੜ ਦਾ ਮੰਨ ਕੇ ਚੱਲੋ ਵੀ ਹਜੇ ਤਾਂ ਇਹ ਹੋ ਡੇ ਕਿਹੜੀ ਦਿਸੀ ਜਾਂਦੀ ਛੋਟੀ, ਉੱਥੋਂ ਦਾ ਕੱਚਾ ਖਾਲ ਆ, ਕੱਚੇ ਖਾਲ ਦੇ ਵਿੱਚ ਪਾਣੀ ਆ ਰਿਹਾ ਹੈਗਾ ਦੋ ਮੋਟਰਾਂ ਦਾ। ਨੱਕੇ 'ਚ ਪੈਂਦਾ ਵੀ ਦਿਖਾਵਾਂ ਤੁਹਾਨੂੰ ਮੈਂ। ਚੱਲ ਪਾਣੀ ਇੰਨੀ ਰਫ਼ਤਾਰ ਥੋੜੀ ਜਿਹੀ ਮਾਰ ਤਾਂ ਘੱਟ ਕਰਦਾ ਹੁੰਦਾ, ਉਸ ਹਿਸਾਬ ਨਾਲ ਆਈ ਬਹੁਤ ਜਾਂਦਾ ਪਾਣੀ ਹੈ। ਕਿਆਰਾ ਇੱਥੇ ਲੈ ਗਈ ਦੱਬ ਕੇ, ਸਹੀ ਘੰਟੇ 'ਚ ਖਾਲ ਭਰਦਾ ਉੱਥੋਂ ਆ ਕੇ, ਸਹੀ ਘੰਟੇ 'ਚ ਹੋ ਉੱਥੋਂ ਇੱਥੇ ਮੂੰਹ ਧਰਦਾ ਹੁੰਦਾ ਆ ਨੱਕੇ ਤੇ ਆ ਕੇ ਸਹੀ ਘੰਟੇ 'ਚ। ਘੰਟਾ ਦਾ ਖਾਲ ਭਰਨ ਤੇ ਫਿਰ ਇਹਦਾ ਨਿਕਾਲ ਆਈ ਉਹ ਅੱਧਾ ਪੌਣਾ ਘੰਟਾ। ਪਾਣੀ ਦੇਖੋ ਇੱਕ ਰਫ਼ਤਾਰ ਨਾਲ ਜਾਊ ਸਾਰਾ। ਹਜੇ ਸਾਡੇ ਬੰਦੇ ਥੋੜਾ ਖਾਲ ਭੀੜਾ ਕਰਕੇ ਹਾਂ ਉਹਦੇ ਮੈਂ ਹੈ ਹੀ ਨਹੀਂ ਸੀ ਗਾਹਾਂ ਤਾਂ ਖੁੱਲਾ ਐ ਤੇ ਅਸਲ ਆਹ ਸਪੈਦੇ ਤੋਂ ਲਾ ਕੇ ਇੱਧਰ ਥੋੜਾ ਜਿਹਾ ਭੀੜਾ ਗਾ ਖਾਲ। ਸੱਚੀ ਹੈ ਗੱਲ ਮਿੱਤਰੋ, ਟਾਈਮ ਵਿਚਾਰੋ। ਸਭ ਤੋਂ ਵਧੀਆ ਤਾਂ ਗੱਲ ਮੈਂ ਕਹਿੰਦਾ ਵੀ ਪਰਾਲੀ ਮਚਾਓ ਨਾ, ਵਾਹਣ ਚ ਪਾਓ, ਦੱਬੋ ਥੱਲੇ ਹਨਾ, ਸਭ ਤੋਂ ਬੈਟਰ ਕੰਮ ਆ। ਪਰ ਗੱਠਾਂ ਚਕਾਉਣ ਵਾਲਾ ਕੰਮ ਸਹੀ ਨਹੀਂ। ਤੁਹਾਨੂੰ ਮੈਂ ਤਜਰਬਾ ਦਿਖਾ ਦੂੰ ਇੱਕ ਜ਼ਿਮੀਂਦਾਰ ਦੇ ਮੂੰਹੋਂ ਤੁਹਾਨੂੰ, ਜਿਹਨੂੰ ਲਗਾਤਾਰ ਸੱਤ ਸਾਲ ਹੋ ਗਏ ਬੰਦੇ ਨੇ ਗੱਠਾਂ ਬਣਵਾਈਆਂ, ਸੱਤ ਸਾਲ ਲਗਾਤਾਰ ਹੋ ਗਏ ਨਾ, ਉਹ ਅੱਜ ਆਪਦੇ ਮੂੰਹ ਨਾਲ ਆਪ ਮੰਨਦਾ। ਮੈਂ ਤੁਹਾਡੀ ਉਹਦੇ ਨਾਲ ਗੱਲਬਾਤ ਵੀ ਕਰਾਉਂਗਾ। ਉਹ ਆਪਦੇ ਮੂੰਹੋਂ ਆਪ ਮੰਨਦਾ ਵੀ ਭਾਈ ਗੱਠਾਂ ਨਹੀਂ ਬਣਾਉਣੀਆਂ ਚਾਹੀਦੀਆਂ, ਵਾਹਣ ਚੋਂ ਵਾਹਣ ਫਿੱਕਾ ਪੈ ਜਾਂਦਾ ਯਾਰ। ਇਹ ਸੱਚ ਆ ਗੱਲ।